ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਫਟਾਰੇ ਬਾਰੇ, ਕਿਵੇਂ ਝੋਨੇ ਦਾ ਫਟਾਰਾ ਵੱਧ ਹੋਵੇ। ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਵੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਝੋਨੇ ਤੋਂ ਵੱਧ ਝਾੜ ਲੈਣ ਲਈ ਇਸ ਨੂੰ ਸਹੀ ਸਮੇਂ 'ਤੇ ਸਹੀ ਮਿਕਦਾਰ ਵਿੱਚ ਜ਼ਰੂਰੀ ਤੱਤ ਮਿਲਣੇ ਚਾਹੀਦੇ ਨੇ। ਭਾਵੇਂ ਕਿਸਾਨ ਵੀਰ ਆਪਣੀ ਫਸਲ ਨੂੰ ਪਾਲਣ ਲਈ ਕੋਈ ਕਸਰ ਨਹੀਂ ਛੱਡਦਾ, ਆਪਣੇ ਪੁੱਤਾਂ ਵਾਂਗ ਫਸਲ ਨੂੰ ਪਾਲਦਾ ਹੈ, ਪਰ ਕਈ ਮਜਬੂਰੀਆਂ ਕਾਰਨ ਜਾਂ ਸਹੀ ਜਾਣਕਾਰੀ ਨਾ ਹੋਣ ਕਾਰਨ ਕਈ ਵਾਰ ਝੋਨੇ ਦੀ ਫਸਲ ਨੂੰ ਪਾਲਣ ਵਿੱਚ ਕਮੀਆਂ ਰਹਿ ਜਾਂਦੀਆਂ ਨੇ, ਜਿਸ ਕਾਰਨ ਝੋਨੇ ਦਾ ਝਾੜ ਘੱਟ ਜਾਂਦਾ ਹੈ ਅਤੇ ਕਾਫੀ ਨੁਕਸਾਨ ਹੋ ਜਾਂਦਾ ਹੈ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਝੋਨੇ ਤੋਂ ਫਟਾਰਾ ਕਿਵੇਂ ਵੱਧ ਲਿਆ ਜਾਵੇ ਤਾਂ ਕਿ ਝੋਨੇ ਦਾ ਝਾੜ ਵੱਧ ਨਿਕਲੇ। ਕਿਸਾਨ ਵੀਰੋ, ਫਾਸਫੋਰਸ, ਨਾਈਟ੍ਰੋਜਨ, ਪੋਟਾਸ਼ ਦੀ ਤਰ੍ਹਾਂ zinc ਵੀ ਇੱਕ ਜ਼ਰੂਰੀ ਤੱਤ ਹੈ ਝੋਨੇ ਵਾਸਤੇ। zinc ਨੂੰ ਝੋਨੇ ਦੀ ਜ਼ਮੀਨ ਨੂੰ ਤਿਆਰ ਕਰਨ ਸਮੇਂ ਖੇਤ ਵਿੱਚ ਪਾਉਣਾ ਹੁੰਦਾ ਹੈ। ਜੇਕਰ ਕਿਸੇ ਕਾਰਨ ਕਰਕੇ ਹੇਠਾਂ ਆਪਾਂ zinc ਨਹੀਂ ਪਾ ਸਕੇ ਤਾਂ ਫਿਰ ਇਸ ਨੂੰ ਝੋਨਾ ਲਾਉਣ ਤੋਂ ਬਾਅਦ ਵੀ ਪਾ ਸਕਦੇ ਹਾਂ। ਕਈ ਵਾਰ ਕਿਸਾਨ ਵੀਰ ਝੋਨੇ ਨੂੰ ਲਾਉਣ ਤੋਂ ਬਾਅਦ zinc ਦਾ ਖੜ੍ਹੇ ਪਾਣੀ ਵਿੱਚ ਛਿੱਟਾ ਪਾ ਦਿੰਦੇ ਨੇ ਅਤੇ ਲਗਾਤਾਰ ਪਾਣੀ ਭਰ ਕੇ ਰੱਖਦੇ ਨੇ, ਜਿਸ ਕਾਰਨ zinc ਤੋਂ ਝੋਨੇ ਨੂੰ ਪੂਰਾ ਫਾਇਦਾ ਨਹੀਂ ਮਿਲਦਾ ਅਤੇ ਝੋਨੇ ਵਿੱਚ zinc ਦੀ ਘਾਟ ਦੀਆਂ ਨਿਸ਼ਾਨੀਆਂ ਦਿਸਣ ਲੱਗ ਜਾਂਦੀਆਂ ਅਤੇ ਝੋਨਾ ਫਟਾਰਾ ਨਹੀਂ ਕਰਦਾ। ਕਿਸਾਨ ਵੀਰਾਂ ਨੂੰ ਸਮਝ ਨਹੀਂ ਆਉਂਦੀ ਕਿ ਇਹ ਫਟਾਰਾ ਕਿਉਂ ਨਹੀਂ ਕਰ ਰਿਹਾ। ਫਿਰ ਉਹ ਬਾਜ਼ਾਰ ਵਿੱਚ ਜਾ ਕੇ ਕਈ ਤਰ੍ਹਾਂ ਦੇ ਮਹਿੰਗੇ ਮਹਿੰਗੇ ਪ੍ਰੋਡਕਟ ਲਿਆ ਕੇ ਝੋਨੇ 'ਚ ਪਾਉਂਦੇ ਨੇ, ਫਿਰ ਵੀ ਝੋਨਾ ਫਟਾਰਾ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਝੋਨੇ ਵਿੱਚ zinc ਦੀ ਘਾਟ ਹੈ, ਕਿਉਂਕਿ ਉਹ ਸਮਝਦੇ ਨੇ ਕਿ zinc ਤਾਂ ਅਸੀਂ ਵਾਧੂ ਪਾ ਚੁੱਕੇ ਹਾਂ, ਕੋਈ ਹੋਰ ਕਾਰਨ ਹੋਵੇਗਾ। ਪਰ ਕਿਸਾਨ ਵੀਰੋ, ਜਦ ਝੋਨਾ ਵਿੱਚ ਹਰ ਵੇਲੇ ਪਾਣੀ ਭਰਿਆ ਰਹੇ ਤਾਂ zinc ਝੋਨੇ ਨੂੰ ਨਹੀਂ ਲੱਗਦਾ ਅਤੇ ਇਸ ਦੀ ਘਾਟ ਆ ਜਾਂਦੀ ਹੈ। ਜੇਕਰ ਤੁਹਾਡਾ ਝੋਨਾ ਫਟਾਰਾ ਨਹੀਂ ਕਰ ਰਿਹਾ ਤਾਂ ਤੁਸੀਂ ਇੱਕ ਸਪਰੇਅ ਜੋ ਮੈਂ ਦੱਸਾਂਗਾ ਉਹ ਕਰ ਦਿਓ। ਝੋਨੇ 'ਤੇ ਇਸ ਦਾ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ। ਤੁਸੀਂ zinc ਲੈਣਾ ਇੱਕੀ ਪਰਸੈਂਟ ਵਾਲਾ ਇੱਕ ਕਿੱਲੋ, ਉਹਦੇ ਵਿੱਚ ਲੋਹਾ ਮਿਕਸ ਕਰਨਾ ਹੈ ਉੱਨੀ ਪਰਸੈਂਟ ਵਾਲਾ ਇੱਕ ਕਿਲੋ, ਇੱਕ ਕਿਲੋ ਯੂਰੀਆ ਖਾਦ ਲੈਣੀ ਹੈ ਅਤੇ ਚੌਥੀ ਚੀਜ਼ ਲੈਣੀ ਹੈ ਕਲੀ ਦਾ ਪਾਣੀ। ਇਹਨਾਂ ਚਾਰਾਂ ਚੀਜ਼ਾਂ ਨੂੰ ਪਹਿਲਾਂ ਅੱਡ ਅੱਡ ਘੋਲ ਬਣਾ ਕੇ ਫਿਰ ਤੁਸੀਂ ਸੌ ਤੋਂ ਡੇਢ ਸੌ ਲੀਟਰ ਪਾਣੀ ਵਿੱਚ ਮਿਕਸ ਕਰਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਝੋਨੇ 'ਤੇ ਸਪਰੇਅ ਕਰ ਦੇਣਾ ਹੈ। ਇਸ ਦਾ ਰਿਜ਼ਲਟ ਬਹੁਤ ਵਧੀਆ ਆਵੇਗਾ, ਨਾਲੇ ਇਹ ਸਸਤਾ ਤਰੀਕਾ ਹੈ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਇਸ ਤਰ੍ਹਾਂ ਦੇ ਦੋ ਤਿੰਨ ਸਪਰੇਅ ਹਫ਼ਤੇ ਹਫ਼ਤੇ 'ਤੇ ਤੁਸੀਂ ਝੋਨੇ 'ਤੇ ਕਰਨੇ ਨੇ। ਜਿਹੜਾ ਕਲੀ ਦਾ ਪਾਣੀ ਲੈਣਾ ਹੈ, ਤੁਸੀਂ ਰਾਤ ਨੂੰ ਪੰਜ ਸੌ ਗ੍ਰਾਮ ਕਲੀ ਨੂੰ ਮਿੱਟੀ ਦੇ ਘੜੇ 'ਚ ਭਿਉਂ ਕੇ ਰੱਖ ਦੇਣਾ ਅਤੇ ਸਵੇਰੇ ਸਪਰੇਅ ਕਰਨ ਵੇਲੇ ਉਸ ਪਾਣੀ ਨੂੰ ਨਿਤਾਰ ਕੇ ਦੂਸਰੀਆਂ ਤਿੰਨ ਚੀਜ਼ਾਂ 'ਚ ਮਿਕਸ ਕਰ ਲੈਣਾ ਹੈ ਅਤੇ ਸਪਰੇਅ ਕਰ ਦੇਣਾ ਹੈ। ਇਹ ਸਪਰੇਅ ਝੋਨੇ 'ਤੇ ਉਦੋਂ ਕਰਨਾ ਹੈ ਜਦ ਝੋਨਾ ਵੀਹ ਦਿਨਾਂ ਦਾ ਹੋ ਜਾਵੇ, ਫਿਰ ਦੂਜਾ ਸ ਸਪਰੇਅ ਇੱਕ ਹਫ਼ਤੇ ਬਾਅਦ ਅਤੇ ਤੀਜਾ ਸਪਰੇਅ ਫਿਰ ਇੱਕ ਹਫ਼ਤੇ ਬਾਅਦ, ਇਸ ਤਰ੍ਹਾਂ ਦੋ ਤਿੰਨ ਸਪਰੇਅ ਕਰ ਦੇ ਦੇਣੇ ਨੇ। ਕਿਸਾਨ ਵੀਰੋ, ਸਪਰੇਅ ਕਰਨ ਵੇਲੇ ਕੁਛ ਸਾਵਧਾਨੀਆਂ ਵੀ ਨੇ। ਜਿਵੇਂ ਸਪਰੇਅ ਕਰਨ ਲਈ ਜੇਕਰ ਝੋਨਾ ਵੀਹ ਕੁ ਦਿਨਾਂ ਦਾ ਹੈ ਤਾਂ ਸੌ ਲੀਟਰ ਪਾਣੀ ਵਰਤੋ, ਜੇਕਰ ਵੱਡਾ ਹੈ ਤਾਂ ਡੇਢ ਸੌ ਲੀਟਰ ਪਾਣੀ ਵਰਤੋ। ਦੂਜੀ ਸਾਵਧਾਨੀ ਇਹ ਆ ਕਿ ਡੋਜ਼ ਵੀ ਇਸ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਪੂਰੀ ਡੋਜ਼ ਹੀ ਪਾਓ। ਤੀਜੀ ਸਾਵਧਾਨੀ ਇਹ ਹੈ ਕਿ ਸਪਰੇਅ ਧੁੱਪੇ ਨਾ ਕਰੋ, ਸ਼ਾਮ ਨੂੰ ਹੀ ਕਰੋ। ਚੌਥੀ ਸਾਵਧਾਨੀ ਇਹ ਆ ਕਿ ਸਪਰੇਅ ਹੱਥ ਵਾਲੇ ਪੰਪ ਨਾਲ ਹੀ ਕਰੋ ਜਾਂ ਬੈਟਰੀ ਵਾਲੇ ਪੰਪ ਨਾਲ ਕਰ ਸਕਦੇ ਹੋ, ਇੰਜਣ ਵਾਲੇ ਪੰਪ ਨਾਲ ਸਪਰੇਅ ਨਾ ਕਰੋ। ਸਪਰੇਅ ਮੌਸਮ ਸਾਫ਼ ਵਿੱਚ ਕਰੋ। ਸਪਰੇਅ ਤੋਂ ਬਾਅਦ ਦੋ ਤਿੰਨ ਘੰਟਿਆਂ ਵਾਸਤੇ ਬਾਰਿਸ਼ ਨਹੀਂ ਹੋਣੀ ਚਾਹੀਦੀ। ਸਪਰੇਅ ਕਰਨ ਵੇਲੇ ਖੇਤ ਵਿੱਚ ਪਾਣੀ ਜ਼ਰੂਰ ਹੋਵੇ, ਖੇਤ ਸੁੱਕਾ ਨਾ ਹੋਵੇ। ਸਪਰੇਅ ਦੁਬਾਰਾ ਨਾ ਪਵੇ, ਇੱਕੋ ਜਿਹੀ ਸਾਰੇ ਖੇਤ ਵਿੱਚ ਸਪਰੇਅ ਕਰੋ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਇਹ ਸਪਰੇਅ ਝੋਨੇ 'ਤੇ ਕਰੋਗੇ ਤਾਂ ਹਰ ਸਾਲ ਤੁਸੀਂ ਇੱਦਾਂ ਹੀ ਕਰੋਗੇ, ਕਿਉਂਕਿ ਇਸ ਦਾ ਰਿਜ਼ਲਟ ਬਹੁਤ ਵਧੀਆ ਨੇ ਅਤੇ ਖਰਚਾ ਬਹੁਤ ਘੱਟ ਹੈ। ਇਸ ਵੀਡੀਓ 'ਚ ਬਸ ਇੰਨਾ ਹੀ। ਸਮੇਂ-ਸਮੇਂ 'ਤੇ ਜਿਵੇਂ ਜਿਵੇਂ ਝੋਨੇ ਬਾਰੇ ਲੋੜ ਮਹਿਸੂਸ ਹੋਈ, ਆਪਾਂ ਵੀਡੀਓ ਬਣਾ ਕੇ ਦੱਸਦੇ ਰਹਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।